ਚੱਲੀਏ ਘਰੇ।
ਆ ਗਿਆ ਪੁੱਤ?
ਹਾਂ, ਮੈਂ ਤਾਂ ਆ ਗਿਆ।
ਵਧੀਆ ਹੋ ਗਿਆ ਪ੍ਰੋਗਰਾਮ?
ਹਾਂ, ਠੀਕ ਹੈ।
ਟਾਈਮ ਬੜਾ ਲੱਗ।
ਹਾਂ, ਤਾਂ ਫਿਰ ਲੱਗ ਹੀ ਜਾਂਦਾ ਮਾੜੇ ਮਾੜੇ ਨਾਲ।
ਚਲ ਹੋਰ ਪ੍ਰੋਗਰਾਮ ਜੇ ਨਿਬੜ ਗਿਆ ਪੁੱਤ ਜਿਹੜਾ ਸੀਗਾ?
ਹਾਂ, ਉਹ ਤਾਂ ਛੋਟਾ ਜਿਹਾ ਪ੍ਰੋਗਰਾਮ ਸੀ।
ਚੱਲ ਫਿਰ ਆਂਢ ਗੁਆਂਢ ਚ ਜਾਣਾ ਹੀ ਪੈਂਦਾ।
ਪਾਪਾ?
ਉਹ ਖੇਤ ਹੀ ਗਿਆ ਗੇੜਾ ਜਿਹਾ ਮਾਰਨ।
ਇੱਥੇ ਨਿਆਈ ਵਾਲੇ ਚ ਹੀ?
ਹਾਂ, ਇੱਥੇ ਹੀ ਗਿਆ ਹੈਗਾ।
ਚਲ ਮੈਂ ਜਾ ਕੇ ਆਉਣਾ ਫਿਰ ਨਾਲੇ।
ਹੋਰ ਚਾਹ ਪਾਣੀ ਪੀਣਾ ਹੈ?
ਨਾ, ਬਸ ਚਾਹ ਪਾਣੀ ਦਾ।
ਚੱਲ ਫਿਰ ਜਾਇਆ, ਦੇਖ ਲੈ ਕੀ ਕਰਦਾ ਹੈਗਾ।
ਜਾਨਾ ਮੈਂ।
ਕੱਪੜੇ ਬਦਲਨੇ ਤਾਂ ਬਦਲ ਲੈ ਪੁੱਤ।
ਨਾ ਬਸ, ਕੱਪੜਿਆਂ ਨੂੰ ਕੀ ਹੈ, ਮੈਂ ਤਾਂ ਖੇਤ ਹੀ ਜਾਣਾ।
ਚੱਲ ਜਾਇਆ ਫਿਰ।
ਇਹਨਾਂ ਨੂੰ ਕੀ ਹੁੰਦਾ ਵੀ ਉਹੀ ਕੰਮ ਵਾਲੀ।
ਚੱਲ ਕੋਈ ਨੀ ਜਾ।
ਚੱਲ ਠੀਕ ਹੈ ਫਿਰ, ਮੈਂ ਜਾਨਾ।
ਜਾਇਆ ਜਾ। ਉਹ ਵੀ ਖੇਤ ਹੀ ਗਿਆ।
ਪਤਾ ਨੀ ਕੀ ਕਰੀ ਜਾਂਦਾ ਉਹ ਖੇਤ ਬੈਠਾ। ਚੱਲ ਮੈਂ ਜਾਨਾ ਗੇੜਾ ਮਾਰ ਕੇ ਆਉਣਾ। ਚੱਲ ਮੈਂ ਦੇਖਦਾ ਕੀ ਕਰੀ ਜਾਂਦਾ। ਕਿਵੇਂ ਹੈ? ਕਿਵੇਂ ਹੈ?
ਆ ਗਿਆ ਤੂੰ?
ਹਾਂ।
ਹੋਰ ਚਾਹ ਪਾਣੀ ਪੀ ਆਇਆ?
ਨਾ, ਮੈਂ ਤਾਂ ਆਈਂ ਆ ਗਿਆ ਬਸ ਲਾ ਕੇ ਘਰੇ ਮੋਟਰਸਾਈਕਲ।
ਠੀਕ ਹੈ ਸੋਹਣੇ?
ਵਧੀਆ।
ਹੋਰ ਕਿਵੇਂ ਆਪਣੀ ਵਧੀਆ?
ਹਾਂ, ਠੀਕ ਹੈ।
ਪਾਣੀ ਪੂਣੀ ਲੱਗੇ ਹੋਰ?
ਪਾਣੀ ਦਾ ਇਹ ਬਹੁਤ ਹੈ।
ਟੱਪਿਆ ਜਾਂ ਇੱਧਰ ਦੇਖ ਰਾ ਐ ਲੰਘ ਕੇ ਆਇਆ।
ਹੈਂ?
ਮੈਂ ਇੱਥੇ ਲੰਘ ਜਾ, ਉੱਥੋਂ ਦੀ ਆਇਆ, ਉੱਧਰ ਦੀ ਆਇਆ।
ਆਈਂ ਆ ਜਾਂਦਾ ਮੈਂ।
ਆਹ ਦੇ ਬੱਲੀਆਂ ਕੱਢੀ ਜਾਂਦੀ ਆ, ਸਪਰੇਅ ਨਾ ਕਰ ਦਈਏ।
ਸਪਰੇ ਦੇਖ ਲਾ ਤੂੰ, ਜੇ ਲੋੜ ਲੱਗਦੀ ਹੈ ਤੈਨੂੰ।
ਹੈਂ?
ਲੋੜ ਲੱਗਦੀ ਹੈ ਤਾਂ।
ਤੂੰ ਦੇਖ, ਤੂੰ ਤਾਂ ਜਾਂਦਾ ਰਹਿੰਦਾ ਹੈਗਾ।
ਹੈਂ? ਆਹ ਤਾਂ ਵਧੀਆ ਖੜੀ ਹੈ ਸਾਰੀ।
ਹਾਂ, ਪਾਣੀ ਦੋ ਹੀ ਲੱਗੇ ਇਹਨੂੰ।
ਹੂੰ।
ਤੀਜਾ ਪਾਣੀ ਕਦੋਂ ਲੱਗੇ ਦੱਸ, ਫਿਰ ਕਹੇਗਾ ਡਿੱਗ ਪਈ ਇਹ।
ਕੋਈ ਨਾ, ਲਾ ਦਾਂਗੇ, ਬਾਕੀ ਜਵਾਕਾਂ ਨੇ ਬੜੀ ਖਰਾਬ ਕਰਤੀ ਹੈ।
ਵਾਹ, ਕਿਤੇ ਪਤੰਗ ਲਈ ਫਿਰਦੇ ਸਾਰਾ ਦਿਨ ਆ ਮੱਤ ਦੀ।
ਆਇਆ, ਉਧਰ ਵੀ ਗੇੜਾ ਮਾਰ ਹੀ ਆਈਏ। ਹੋਰ।
ਇਹ ਸਬਜ਼ੀ ਸੁਬਜ਼ੀ ਲੈ ਕੇ ਆਉਣੀ ਆ।
ਦੇਖਦੇ ਆਂ ਕੋਈ ਸਬਜ਼ੀ ਭਾਜੀ। ਹੂੰ।
ਮੈਂ ਤੜਕੇ ਦਾ ਆਇਆ ਕਰ।
ਹੈਂ?
ਚਾਹ ਫੜਾ ਕੇ ਗਏ।
ਫਿਰ ਤੂੰ ਆਪ ਜਾ ਕੇ ਪੀ ਆਉਂਦਾ। ਹੂੰ। ਲੈ ਚੱਲ ਬਣਾ ਲਾਂਗੇ। ਹੈਂ? ਉਹ ਕੋਈ ਨਾ, ਹਰੇ ਵੱਢ ਕੇ ਲੈ ਜਾਂਗੇ। ਹੂੰ। ਹਰਾ ਨੀ ਵੱਢਿਆ ਪਸ਼ੂਆਂ ਵਾਸਤੇ।
ਹਰਾ ਮਹਾ ਛੋਟਾ ਸੀ, ਵਾਢਾ ਲਾ ਲਾਂਗੇ। ਹਜੇ ਛੋਟੀ ਆ, ਰੇਹ ਰੂ ਪਾਈ ਆ, ਮੈਂ ਕਿਹਾ ਫਿਰ ਹੋ ਜਾਂਦੇ ਥੋੜੀ ਜੀ।
ਚੱਲ ਕੋਈ ਗੱਲ ਨਹੀਂ ਫਿਰ।
ਤੇ ਸਾਗ ਸੂਗ ਲਿਜਾਣਾ ਤਾਂ ਤੋੜ ਦੋ, ਹੋਇਆ ਖੜਾ।
ਸਾਗ ਤੋਂ ਤਾਂ ਜੀ ਅੱਕਿਆ ਪਿਆ, ਰੋਜ਼ ਦਾ ਹੀ ਸਾਗ ਹੈ।
ਆਹੀ ਆ ਫਿਰ ਤਾਂ ਯਾਰ ਰੁੱਤ ਵਗ ਜੂਗੀ।
ਹੁਣ ਤਾਂ ਬਸ ਫੁੱਲ ਕੱਢੇ ਹੀ, ਹੁਣ ਕਿਹੜੀ ਸਾਗ।
ਹਾਂ, ਉਹ ਸੂੰਗਰੇ ਲੱਗੇ ਆ ਜੇ ਲਿਜਾਣੇ ਆ ਤਾਂ।
ਸੂੰਗਰੇ ਲੈ ਜਾਏ ਕੋਈ ਨਾ।
ਆ ਜਾ, ਦਿਖਾ ਕੇ ਲਿਆ ਮਾਜਾ।
ਬਸ ਹੁਣ।
ਆ ਜਾ ਤੁਮਰੇ ਆ ਜਾ ਦਿਖਾ। ਆ ਜਾ ਦਿਖਾ ਮਾਜਾ ਹੈ ਜੀ, ਆ ਜਾ। ਕੱਪੜੇ ਨਾ ਖਰਾਬ ਕਰ ਲਈ।
ਕੱਪੜੇ।
ਕੀ ਤੋੜ ਦੋਗੇ ਸਾਗ?
ਧਨੀਆ ਤੋੜਿਆ, ਚਟਨੀ ਕਰਾਂਗੇ ਵਧੀਆ ਜੀ। ਦਾਲਾਂ ਤੇ ਤਾਂ ਜੀ ਅੱਕਿਆ ਪਿਆ।
ਸਾਗ ਤੋੜਨਾ?
ਹੈਂ?
ਸਾਗ।
ਤੋੜ ਲਾ।
ਇਹ ਤੇਰੀ ਮਾਂ ਕਹਿੰਦੀ ਗੋਭੀ ਸਰੋਂ ਦਾ ਬਣਾਉਣਾ ਨਹੀਂ ਕਿਵੇਂ ਕਰਕੇ।
ਹੈਂ?
ਇਹ ਬਣਾ ਲੂਗੇ। ਤੇਰੀ ਮਾਂ ਤਾਂ ਕਹਿੰਦੀ ਗੋਭੀ ਦਾ ਵਧੀਆ ਨਹੀਂ।
ਉਹ ਛੱਡ ਖਹਿੜਾ, ਚਟਨੀ ਰਗੜਾਂਗੇ, ਕੱਲ ਨੂੰ ਦੇਖਾਂਗੇ। ਕੱਲ ਨੂੰ ਦੇਖਾਂਗੇ।
ਨਾ ਤੋੜਾਂ ਫਿਰ?
ਰਹਿਣ ਦੇ।
ਚੰਗਾ, ਚੱਲੀਏ ਘਰੇ।
ਚੱਲ ਬਸ।
ਆ ਜਾ। ਆ ਜਾ ਚੱਲੀਏ।
ਪਤਾ ਨਹੀਂ ਕਿਹਦਾ ਫੋਨ ਆ ਗਿਆ ਵਿੱਚ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ।
ਕਿਹਦਾ ਹੈਗਾ?
ਅੱਛਾ।
ਕਿਹਦਾ ਫੋਨ ਹੈ?
ਹੈਂ?
ਕਿਹਦਾ ਫੋਨ ਹੈ?
ਇਹ ਤਾਂ ਵੱਡੇ ਕੁੜੇ ਤੋਂ ਹੈ। ਹਾਂ ਠੀਕ ਹੈ। ਤੈਨੂੰ ਕੌਣ ਕਹਿੰਦਾ ਜੀ? ਅੱਛਾ, ਜ਼ਮੀਨ ਨਿਕਲਦੀ ਇੱਥੇ ਸਾਡੀ? ਕਿੰਨੀ ਕੁ? ਡੇਢ।
ਕਿਹਦਾ ਫੋਨ ਸੀਗਾ?
ਉਹ ਤਾਂ ਵੱਡੇ ਕੁੜੇ ਤੋਂ ਸੀ, ਮੁੰਡੇ ਦਾ ਕਿਸੇ ਦਾ, ਕਹਿੰਦਾ ਤੁਹਾਡੀ ਜ਼ਮੀਨ ਨਿਕਲਦੀ ਆ ਉੱਥੇ।
ਕਿੰਨੀ ਕੁ ਨਿਕਲਦੀ ਹੈ?
1.5 ਕਿੱਲਾ ਤਾਂ ਕਹਿੰਦਾ ਤੁਹਾਡਾ ਨਿਕਲਦਾ।
ਹਾਂ।
ਤੇ ਬਾਕੀ ਕਹਿੰਦਾ ਤੇਰੀ ਭੂਆ ਹੋਊਗੀ, ਉਹਦੀ ਹੈਗੀ ਆ ਜ਼ਮੀਨ?
ਹਾਂ, ਸਾਰਿਆਂ ਦੀ ਹੈ। ਜਾਂ ਮੇਥੇ ਨਹੀਂ ਤੋੜਨੇ?
ਅੱਛਾ। ਇਹ ਕੱਲ ਨੂੰ ਤੋੜਾਂਗੇ, ਆ ਜਾ ਘਰੇ ਚੱਲੀਏ ਹੁਣ, ਕੰਮ ਹੈ ਕੋਈ। ਚੱਲ ਆ ਜਾ।
ਚੰਗਾ।
ਚਾਦਰਾਂ, ਕਾਟਨ ਦੀਆਂ ਚਾਦਰਾਂ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਕਦੈਲਿਆਂ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ ਕਵਰ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਟੇਬਲਾਂ ਦੇ ਕਵਰ, ਸਰਾਣਿਆਂ ਦੇ ਕਵਰ।
ਆ ਜਾ। ਕਿਵੇਂ?
ਕਿਵੇਂ ਆ ਮਾਤਾ?
ਠੀਕ ਆ, ਵਧੀਆ।
ਇਹ ਜਿਹਾ ਸਾਗ ਹੋ ਰਿਹਾ ਆਪਣੇ ਜੇ ਹੋਣਾਗਾ। ਆਪਣੇ ਹਰੇ ਹੈਗਾ। ਮੈਂ ਧਨੀਆ ਵੀ ਪਾ ਲਈ, ਧਨੀਆ ਲਿਆ।
ਲੈ ਆਇਆ ਮੇਰਾ ਜਾਂਦੀ ਵਾਰ ਤਾਂ ਧਰ ਲਾਂਗੇ।
ਹਾਂ, ਇਹ ਆਹ ਧਨੀਆ ਦੇਣਾ।
ਆਹ ਨਾ ਮੈਂ ਉਦੋਂ ਖੇਤ ਸੀ, ਆਂਟੀ ਦਾ ਫੋਨ ਆਇਆ ਸੀ।
ਫੇਰ?
ਬੜੀ ਆ ਮੇਰੀ ਜੇਬ 'ਚ ਹੀ ਵਗ ਗਿਆ ਤੇਰਾ ਫੋਨ।
ਅੱਛਾ, ਚੱਲ ਕੋਈ ਨੀ ਫਿਰ। ਕਿਵੇਂ ਆ ਕਣਕ ਕੁਣਕ, ਵਧੀਆ ਵਧੀਆ?
ਲੈ,
ਹਾਂ, ਠੀਕ ਹੈ।
ਹੋਰ?
ਇੰਨਾ ਲਿਆਇਆ ਧਨੀਆ ਤੇ ਤੁਸੀਂ ਜਾਂਦੀਆਂ ਨਹੀਂ, ਰੋਟੀ ਫੜਾਇਆ ਕਰੋ, ਧਨੀਆ ਤੋੜ ਲਿਆਇਆ ਕਰੋ। ਜਾਂਦੀਆਂ ਤਾਂ ਹੈ ਨਹੀਂ, ਕਿਹੜਾ ਦੂਰ ਹੈ, ਨਹੀਂ ਚ ਖੇਤ ਹੈ।
ਚਾਹ ਪਾਣੀ ਤਾਂ ਫੜਾਇਆ ਹੁੰਦੀ ਇਹਨੂੰ।
ਟਾਈਮ ਹੀ ਨੀ ਲੱਗਿਆ ਬਸ, ਮੈਂ ਸਬਜ਼ੀ ਜਿਹੀ ਚੀਰਨ ਲੱਗ ਗਈ।
ਅੱਛਾ।
ਹੋਰ?
ਠੀਕ ਹੈ, ਇੱਕ ਬੀਰੂ ਵਾਲੇ ਤੋਂ ਫੋਨ ਆਇਆ ਸੀ।
ਕਿਵੇਂ, ਕਿਹਦਾ ਫੋਨ ਆਇਆ ਸੀ?
ਉਹ ਵੱਡੇ ਗੋੜੇ ਤੋਂ ਮੁੰਡਾ ਹੈਗਾ।
ਅੱਛਾ।
ਉਹਨੇ ਫੋਨ ਲਾਇਆ, ਕਹਿੰਦਾ ਉਹਦੀ ਜ਼ਮੀਨ ਨਿਕਲਦੀ ਹੈ। ਬੀਰੂ ਵਾਲੇ ਜ਼ਮੀਨ ਨਿਕਲਦੀ ਹੈ ਆਪਣੀ।
ਅੱਛਾ।
ਫੋਨ ਆਇਆ ਸੀ। ਤੇ ਉਹ ਮੈਂ ਪੁੱਛਦਾ ਵੀ ਕਿਵੇਂ ਮੰਨ ਲਾ ਉੱਥੇ ਆਪਣੀ ਕਿੰਨੀ ਕੁ ਨਿਕਲਦੀ ਹੈ, ਮੈਨੂੰ ਤਾਂ ਪਤਾ ਨਹੀਂ।
ਮੈਨੂੰ ਤਾਂ ਆਪ ਨੀ ਪਤਾ ਭਾਈ, ਤੇਰੇ ਪਿਓ ਨੂੰ ਪਤਾ ਹੋਊ ਫਿਰ, ਤੈਨੂੰ ਪਤਾ ਹੋਊ ਫਿਰ ਕਿਵੇਂ ਨਿਕਲਦੀ।
ਜ਼ਮੀਨ 1.5 ਕਿੱਲਾ ਨਿਕਲਦੀ ਹੈ, ਮੇਰੀ ਬੇਬੇ ਕਹਿੰਦੀ ਹੈ।
ਅੱਛਾ।
ਹਾਂ।
ਉਹ ਜਾਉਂਦੀ ਜਾਉਂਦੀ ਕਹਿੰਦੀ ਮੈਂ ਕਰਾ ਦੂੰਗੀ, ਤੁਸੀਂ ਆ ਜਿਓ, ਮੈਂ ਤਾਂ ਅਨਪੜ੍ਹ ਹਾਂ, ਤੂੰ ਵਗ ਜੀ, ਨਾਲੇ ਲੈ ਜੀ ਮਰੀਕ ਨੂੰ, ਤੇਰੀ ਭੂਆ ਦੇ ਮੁੰਡੇ ਨੂੰ।
ਨਾਲੇ ਕਹਿੰਦੇ ਜਿਹੜੀ ਭੂਆ ਦੇ ਨਾਂ ਜ਼ਮੀਨ ਬੋਲਦੀ ਹੈ, ਤੇਰੀ ਭੂਆ ਦੇ।
ਹਾਂ, ਉਹ ਆਪਾਂ ਬਾਅਦ ਚ ਵਗ ਜਾਂਗੇ, ਕੇਰਾਂ ਆਪਾਂ ਆਪਦੀ ਤਾਂ ਕਢਾਈਏ।
ਉਹ ਵੀ ਵੀਰੂ ਵਾਲੀ ਹੈ।
ਤੇ ਸਰ ਪੁੱਛ ਲਾਂਗੇ ਭੂਆ ਨੂੰ।
ਹਾਂ।
ਹੈਂ, ਪੁੱਛ ਲਾਂਗੇ ਭੂਆ ਨੂੰ ਵੀ ਭੂਆ ਤੂੰ ਮੁਖਤਿਆਰਨਾਮਾ ਮੈਨੂੰ। ਅੱਛਾ, ਫੇਰ ਕਿੱਦਾਂ ਜਾਓਗੇ?
ਬੇਬੇ ਨਾਲ ਗੱਲ ਕਰਾਂਗੇ।
ਹਾਂ,
ਕੀ ਕਹਿੰਦੀ ਹੈ ਬੇਬੇ, ਨਿਥੇ ਇਹ ਹੈ। ਹੈਂ।
ਤੇ ਬੇਬੇ ਫਿਰ ਐਂ ਵੀ ਆਂਹਦੀ ਸੀ ਮੈਨੂੰ, ਕਹਿੰਦੀ ਜਿਹੜੀ ਮੇਰੇ ਨਾਂ ਬੋਲਦੀ ਆ ਉਹ ਵੀ ਭਾਈ ਤੁਹਾਨੂੰ ਦੇ ਦੂੰਗੀ, ਆ ਤੇਰੀ ਮਾਂ ਬੈਠੀ ਆ, ਮੂੰਹ ਤੇ ਕਿਹਾ ਕੱਲ।
ਹੂੰ। ਉਹਦੇ ਨਾਲ ਤਾਂ ਹੈ ਨਹੀਂ ਕਹਿੰਦਾ ਉਹ ਮੁੰਡਾ ਦੱਸਦਾ ਸੀ ਜਿਹਦਾ ਫੋਨ ਆਇਆ ਸੀ।
ਹੈਗੀ ਆ। ਇਹ ਤੇਰੀ ਮਾਂ ਕੋਲੇ ਕਹਿੰਦੀ ਮੇਰਾ ਹਿੱਸਾ ਵੀ ਹੈ ਵਿੱਚ ਆ, ਤੇਰੀ ਮਾਂ ਨੂੰ ਪੁੱਛ ਲਾ।
ਉਹ ਤਾਂ ਕਹਿੰਦੀ ਉਹ ਕਹਿੰਦਾ ਵੀ ਚਾਰਾਂ ਦੇ ਨਾਂ ਬੋਲਦੀ ਹੈ, ਰਾਣੀ ਭੂਆ ਦੇ, ਵੀਰਾਂ ਦੇ, ਅਮਰ ਦੇ ਤੇ ਮੱਖਣ ਦੇ, ਆ ਚਾਰ ਨਾਂ ਦੱਸੇ ਉਹਨੇ।
ਹੂੰ। ਅੱਛਾ ਜੀ।
ਹਾਂ।
ਚੱਲ ਫਿਰ ਆਪਾਂ ਕਢਾ ਲਓ ਯਾਰ, ਆਹ ਹੱਥ ਸੈਟ ਹੋ ਰਿਹਾ ਹੈਗਾ, ਕੋਈ ਦੋ ਪੈਸੇ ਆ ਜਾਣਗੇ।
ਆੜਤੀਏ ਨੇ ਨਾ ਇੰਨੇ ਥੱਬਾ ਨੋਟਾਂ ਦਾ ਮੰਗੀ ਜਾਂਦਾ ਜਿਹੜਾ ਕਰਜ਼ਾ ਜਿਹੜਾ
ਉਹ ਕਾਹਦੇ? ਉਹ ਕਾਹਦੇ?
ਜਿਹੜਾ ਫੜ ਫੜ ਕੇ ਆਪਾਂ ਹੁਣ ਉਹੀ ਗੱਲ ਵੀ ਕਦੇ ਰੇਹ ਲਿਆਂਦੀ, ਕਦੇ ਸਪਰੇਅ ਲਿਆਂਦੀ, ਕਬੀਲਦਾਰੀ ਚ ਵੀ ਲੱਗਦੇ ਨਾ, ਫਿਰ ਉਹ ਤਾਂ ਆੜਤੀਏ ਦੇ ਤਾਂ ਹੁਣ ਚੜਨਗੇ ਹੀ।
ਘਰ ਦੇ ਘਰ।
ਫਸਲ ਕਿਹੜੀ ਹੁੰਦੀ ਹੈ? ਫਸਲ ਤਾਂ ਠੇਕਾ ਹੀ ਪੈ ਜਾਂਦਾ ਫਿਰ।
ਤੇ ਫਿਰ ਆਪਾਂ ਗਾਹਾਂ ਨੂੰ ਠੇਕੇ ਤੇ ਲਾ ਦਿਆਂਗੇ।
ਆਪਾਂ ਠੇਕੇ ਤੇ ਕਿੱਥੋਂ ਲਾ ਦਾਂਗੇ? ਉਹੀ ਗੱਲ ਵੀ ਠੇਕਾ ਹੀ ਸਿਰ ਪੈ ਜਾਂਦਾ ਜਿਹੜੀ ਲੈਂਦੇ ਆ ਆਪਦਾ, ਉਹੀ ਗੱਲ ਘਰ ਘਰ ਦਾ ਵਾਹਣ ਕਰ ਲਈ ਚੱਲ ਬੰਦਾ।
ਚੱਲ ਜੇ ਉੱਥੇ ਨਿਕਲਿਆ ਹੋਵੇ ਤਾਂ ਵਧੀਆ ਹੈ, ਆਪਦੇ ਬਾਰੇ ਨਿਆਰੇ ਹੋ ਜਾਣ। ਜਿਹੜਾ ਕਰਜ਼ਾ ਕੁੜੀ ਦਾ ਦੇਣਾ ਉਹ ਵੀ ਦਿੱਤਾ ਜਾਵੇ, ਜਿਹੜਾ ਕੋਈ ਆਪਦਾ ਉਹੀ ਗੱਲ ਆੜ੍ਹਤੀਏ ਦੇ ਦੇਣੇ ਉਹ ਦਿੱਤੇ ਜਾਣ। ਜੇ ਤੇਰੀ ਦਾਦੀ ਆਖੇ ਲੱਗ ਜੇ ਫਿਰ ਤਾਂ ਵਧੀਆ ਗੱਲ ਹੈ।
ਪਿਆਰ ਨਾਲ ਪੁੱਛਾਂਗੇ ਉਹਨੂੰ, ਨਾਲ ਅਮਰੀਕ ਨੂੰ ਲੈ ਜਾਂਗੇ ਤੇ ਜਾ ਆਵਾਂਗੇ ਪਟਵਾਰੀ ਕੋਲੇ ਕਾਲਿਆਂ ਵਾਲੀ। ਫਿਰ ਉਹ ਦੱਸੂਗਾ ਵੀ ਇੰਨੀ ਨਿਕਲਦੀ ਹੈ, ਇੱਥੇ ਇੱਥੇ ਨਿਕਲਦੀ ਹੈ, ਫਿਰ ਉਹ ਬੰਦਿਆਂ ਕੋਲੇ ਜਾਵਾਂਗੇ।
ਹਾਂ, ਕਾਲਿਆਂ ਦੀ ਬਹਿੰਦਾ ਪਟਵਾਰੀ ਉਹ?
ਕਾਲਿਆਂ ਵਾਲੀ ਵੀ ਤਹਿਸੀਲ ਪੈਂਦੀ ਹੈ।
ਕਾਲੇ ਵਾਲੀ ਲੱਗਦੀ ਹੈ ਫਿਰ।
ਅੱਛਾ।
ਚੱਲ ਤੜਕੇ ਚੱਲਾਂਗੇ ਬੇਬੇ ਕੋਲੇ, ਕੀ ਕਹਿੰਦੀ ਹੈ ਫਿਰ ਪੁੱਛ ਲਾਂਗੇ ਉਹਨੂੰ।
ਉਹ ਤਾਂ ਤਿਆਰ ਹੈਗੀ।
ਚੱਲ ਤੂੰ ਤੇ ਤੇਰਾ ਪਾਪਾ ਜਾ ਆਇਓ ਫਿਰ।
ਜਾਵਾਂਗੇ।
ਹੋਰ?
ਹਮ।
ਪੁੱਛੇ ਤੇ ਪਤਾ ਲੱਗੂਗਾ ਫਿਰ, ਕੋਈ ਉਹੀ ਗੱਲ ਹੱਲ ਕਰੇ ਤੇ ਨਹੀਂ ਹੁੰਦਾ ਹੁੰਦਾ ਫਿਰ ਐਂ ਤਾਂ।
ਹੋਰ ਇਹ ਤਾਂ।
ਜੇ ਜ਼ਮੀਨ ਨਿਕਲ ਆਵੇ ਤੇ ਸਾਰਾ ਕੰਮ ਵਧੀਆ ਹੋ ਜੇ, ਸੋਹਣਾ ਹੋ ਜੇ।
ਹੋਰ ਫਿਰ ਆਪਾਂ ਮਨੂ ਦੇ ਨਾਂ ਪੈਸੇ ਕਰਾ ਦਿਆਂਗੇ, ਕੁੜੀ ਦੇ ਨਾਂ।
ਹੈਂ। ਕੁੜੀ ਦੇ ਨਾਂ ਤਾਂ ਬਾਅਦ ਚ ਕਰਾਵਾਂਗੇ, ਪਹਿਲਾਂ ਘਰ ਉਹ ਕਰਾਂਗੇ, ਉੱਚਾ ਚੱਕਾਂਗੇ। ਆਹ ਗਲਤ ਉਦੋਂ ਰਹੀ ਨਹੀਂ ਲਈ ਤੁਸੀਂ।
ਨਾ ਪੁੱਤ, ਕੇਰਾ ਤਾਂ ਬੈਠੇ ਰਹੋ, ਹੁਣ ਕਾਹਤੋਂ ਢਾਉਣੇ ਹੋ?
ਬੈਠੇ ਰਹੋ।
ਹੁਣ ਇਹ ਕਿਹੜਾ ਡਿੱਗਦਾ ਗਾ?
ਤੁਸੀਂ ਦੋਨੇ ਸਿਆਣੇ ਬਿਆਣੇ ਹੋ, ਤੁਸੀਂ ਐਂ ਤਾਂ ਦੇਖ ਲਓ ਵੀ ਅਸੀਂ ਡਾਟਾਂ ਦੇ ਉੱਤੇ ਗਾਹਾਂ ਲੈਂਟਰ ਪਾਈ ਜਾਂਦੇ ਆ।
ਤੇ ਫਿਰ ਤੂੰ ਤਾਂ ਪੜ੍ਹਿਆ ਲਿਖਿਆ ਸੀ, ਅਸੀਂ ਤਾਂ ਚੱਲ ਉਹ ਸੀ।
ਗੱਡੀ ਤੇ ਮੇਰੀ ਕਿਹੜਾ ਤੁਸੀਂ ਮੰਨ ਲੈਂਦੇ ਫਿਰ, ਜੇ ਮੈਨੂੰ ਤਾਂ ਦੱਸਿਆ ਹੀ ਨਹੀਂ ਤੁਸੀਂ।
ਤੇ ਨਾ ਤੂੰ ਨਕਸ਼ਾ ਬਣਵਾ ਕੇ ਲਿਆਂਦਾ, ਤੂੰ ਨਕਸ਼ੇ ਤੇ ਪਾਉਣਾ ਸੀ।
ਨਕਸ਼ਾ ਬਣਵਾ ਲੈਂਦੇ ਫਿਰ ਕਿਹੜਾ ਛੱਤਾਂ ਤਾਂ ਨਹੀਂ ਬਦਲੀਆਂ ਜਾਂਦੀਆਂ ਜੀ। ਨਕਸ਼ਾ ਕੀ ਕਰਦਾ, ਨਕਸ਼ਾ ਕਿਹੜਾ ਵੀ ਇਹਦਾ ਪਰੇ ਗੇਟ ਕਰ ਦਿੰਦਾ।
ਜਾਂ ਫਿਰ ਇੱਥੇ ਪਾ ਲੈਂਦੇ, ਉਹ ਕੰਧ ਦੇਖ ਉੱਚੀ ਹੈ।
ਇੱਥੇ ਪਾ ਲੈਂਦੇ।
ਇੱਥੇ ਦੋ ਕਮਰੇ ਟੌਰੀ ਪੈਂਦੇ ਉੱਚੇ ਚੱਕ ਕੇ।
ਹਾਂ ਪੈਂਦੇ ਟੌਰੀ।
ਮੇਰੀ ਵੀ ਨਹੀਂ ਸੁਣਦੇ, ਮੈਨੂੰ ਕਹਿੰਦੇ ਮਰੀ ਜਾਂਦਾ ਬੁੜਾ ਹੀ ਪਕਾਈ।
ਹੂੰ। ਤੂੰ ਮੰਨ ਲੈ ਤਾਂ ਫਿਰ ਅੱਗੇ ਸਾਰਾ ਕੰਮ ਲੋਟ ਹੀ ਨਾ ਹੋ ਜੇ।
ਚੱਲ ਉਹੀ ਗੱਲ ਚੰਗੇ ਹੀ ਸੀ ਭਾਈ, ਮੈਂ ਤਾਂ ਉਹੀ ਗੱਲ ਐ ਕਹਿੰਦੀ ਸੀ ਵੀ ਚੱਲ ਇੱਕ ਪੁੱਤ ਹੈ, ਇੱਕ ਪੁੱਤ ਹੈ, ਚੱਲ ਇਹਨਾਂ ਨੂੰ ਪਿਓ ਪੁੱਤਾਂ ਨੂੰ ਮੁੱਕਦਾ ਨਹੀਂ ਹੈਗਾ, ਕੁਛ ਥੱਲੇ ਪੈ ਗਿਆ ਕੁਛ ਉੱਤੇ ਹੋ ਜਾਊਗਾ। ਮੈਨੂੰ ਐ ਕੀ ਪਤਾ ਸੀ, ਦਿਮਾਗ ਨੇ ਕੰਮ ਹੀ ਨਾ ਕਰਿਆ ਉਦੋਂ। ਜੇ ਉਹੀ ਗੱਲ ਇੰਨੀ ਔੜ ਦੀ ਜਾਂ ਕੋਈ ਰਾਏ ਦੇ ਇੰਨਾ ਤੁਸੀਂ ਰਾਏ ਲੈ ਲੈਂਦੇ ਫਿਰ ਕਾਹਨੂੰ ਉਹ ਕਰਦੇ, ਜਿਹੜੇ ਉੱਤੇ ਪੈਸੇ ਛੱਪੇ ਨੇ ਉਹ ਵੀ ਥੱਲੇ ਕਰ ਲੈਂਦੇ ਆ।
ਤੇ ਮੇਰੀ ਆਹ ਢਾਹ ਕੇ ਛੱਤਾਂ ਉੱਚੀਆਂ ਚੱਕ ਲੈ।
ਚੱਲ ਤੜਕੇ ਉੱਥੇ ਚੱਲਾਂਗੇ, ਟਾਈਮ ਨਾਲ ਤਿਆਰ ਹੋ ਜੀ, ਪੁੱਛ ਕੇ ਆਵਾਂਗੇ ਬੇਬੇ ਨੂੰ।
ਚੰਗਾ।
ਠੀਕ ਹੈ।
ਚੰਗਾ।
ਤੇ ਉਹ ਕਿੱਥੇ ਹੈਗੀ? ਪਾਣੀ ਤਾਂ ਨਹੀਂ ਵੀ ਨੀ ਦਿੱਤਾ, ਮੈਨੂੰ ਤਾਂ ਭੁੱਖ ਲੱਗੀ ਪਈ ਐ, ਰੋਟੀ ਤਾਂ ਦੇ ਦੋ।
ਉਹ ਬਈ ਨੌਰੇ ਚ ਗਈ ਸੀ, ਕਹਿੰਦੀ ਮੈਂ ਪਸ਼ੂਆਂ ਨੂੰ ਨੀਰਾ ਚਾਰਾ ਪਾਇਆ ਨੂੰ ਗੋਹਾ ਗਾਹਾ ਸੁੱਟਿਆ ਵਾ।
ਹੂੰ।
ਮੈਂ ਕਿਹਾ ਚੱਲ ਮੈਂ ਸਬਜ਼ੀ ਚੀਰ ਦਿੰਦੀ ਆ ਬੈਠੀ ਬੈਠੀ।
ਉਹ ਕੀ ਕਰੇ ਵਿਚਾਰੀ, ਸਾਰਾ ਦਿਨ ਪੁੱਤ ਸਾਂਭਦੀ ਐ।
ਚੱਲ ਠੀਕ ਹੈ।
ਆਹੋ, ਮੈਂ ਵੀ ਜਾਣਾ ਯਾਰ, ਖਰਾਬ ਹੋ ਗਿਆ ਆਪਾਂ ਅੱਗੇ ਪੁੱਤ ਨੂੰ।